ਲਓ ਵੀ ਵੀਰੋ, ਸਾਡੇ ਪੰਜਾਬ ਦਾ ਸ਼ੇਰ, ਸਾਡੇ ਪੰਜਾਬ ਦਾ ਰਾਜਾ ਭਗਵੰਤ ਮਾਨ ਜੀ ਨਸ਼ੇ ਵਾਲਿਆਂ ਦੀ ਤੇ ਇਹੋ ਜਿਹੀ ਰੇਲ ਬਣਾਈ, ਇਹੋ ਜਿਹੀ ਰੇਲ ਬਣਾਈ ਆ ਵੀ ਬਲਡੋਜ਼ਰਾਂ ਨਾਲ ਘਰ ਢਾਈ ਜਾ ਰਿਹਾ, ਢਾਈ ਜਾ ਰਿਹਾ ਤੇ ਨਸ਼ੇ ਵਾਲਿਆਂ ਨੂੰ ਸਮਝ ਨਹੀਂ ਆ ਰਹੀ। ਜਿਵੇਂ ਜਦੋਂ ਕਣਕ ਵੱਢੀ ਦੀ ਆ ਤੇ ਕਣਕ ਦੇ ਵੱਢਾਂ ਨੂੰ ਪਾਣੀ ਲਾਈਦਾ ਤੇ ਉਹ ਜਿਹੜੇ ਚੂਹੇ ਭੱਜੇ ਫਿਰਦੇ ਹੁੰਦੇ, ਉਹਨਾਂ ਨੂੰ ਸਮਝ ਨਹੀਂ ਆਉਂਦੀ ਹੁੰਦੀ ਵੀ ਜਾਈਏ ਕਿੱਥੇ। ਇੱਦਾਂ ਹੀ ਨਸ਼ੇ ਵਾਲਿਆਂ ਨੂੰ ਸਮਝ ਨਹੀਂ ਆਉਂਦੀ ਵੀ ਨਸ਼ੇ ਵਾਲੇ ਜਾਣ ਕਿੱਥੇ। ਜਿਹੜੇ ਘਰ ਜਾਂਦੇ ਉੱਥੇ ਜਾ ਕੇ ਬਲਡੋਜ਼ਰ ਘਰ ਢਾਹ ਗਿਆ ਉਹ ਮਾਰਦਾ। ਇਹ ਭਗਵੰਤ ਮਾਨ ਜੀ ਕਰ ਸਕਦੇ ਸੀ, ਹੋਰ ਨਹੀਂ ਕਿਸੇ ਕੋ ਹੋਣਾ ਸੀ। ਬਾਕੀਆਂ ਦੇ ਨਸ਼ੇ ਦੇ ਪੈਰ ਲਵਾਏ ਪੰਜਾਬ 'ਚ। ਹੁਣ ਕਿਤੇ ਪੰਜਾਬ ਦੇ ਲੋਕ ਕਿਤੇ ਤਕੜੇ ਹੋ ਕੇ, ਇਕੱਠੇ ਹੋ ਕੇ ਭੁੱਕੀ ਦੀ ਖੇਤੀ ਕਰ ਦੇਣ ਨਾ ਚਾਲੂ, ਤੇ ਪੰਜਾਬ ਤੇ ਸਵਰਗ ਹੀ ਬਣ ਜਾਏ ਸਵਰਗ, ਸਾਰਾ ਪੈਸਾ ਹੀ ਪੈਸਾ ਇੱਥੇ ਇਕੱਠਾ ਹੋ ਜਾਏ। ਜ਼ਰੂਰ ਵੀਰੋ, ਮੈਨੂੰ ਇਹ ਵੀ ਪਤਾ ਭਗਵੰਤ ਮਾਨ ਜੀ ਨੇ ਇੱਕ ਦਿਨ ਭੁੱਕੀ ਦੀ ਖੇਤੀ ਚਾਲੂ ਕਰ ਦੇਣੀ ਆ, ਕਰ ਦੇਣੀ ਆ ਭੁੱਕੀ ਦੀ ਖੇਤੀ ਚਾਲੂ, ਬਹੁਤ ਜ਼ਰੂਰੀ ਆ। ਬਾਕੀ ਜਿਹੜੇ ਵੱਡੇ ਨਸ਼ੇ ਵਾਲੇ ਉਹਨਾਂ ਨੂੰ ਜ਼ਰੂਰ ਫੜਿਆ ਜਾਵੇ, ਜਿਹੜੇ ਵਿਚਾਰੇ ਸਾਡੇ ਵਰਗੇ ਆ ਨਸ਼ੇੜੀ, ਇਹਨਾਂ ਨੂੰ ਕੁਛ ਨਾ ਕੁਛ, ਇਹਨਾਂ ਨੂੰ ਕੁਛ ਨਾ ਕਿਹਾ ਜਾਵੇ, ਇਹਨਾਂ ਨੂੰ ਕੋਈ ਰਿਆਇਤ ਦਿੱਤੀ ਜਾਵੇ, ਕੋਈ ਪੰਜ ਸੱਤ ਹਜ਼ਾਰ ਮਹੀਨੇ ਦਾ ਭੱਤਾ ਦਿੱਤਾ ਜਾਵੇ, ਜਿਹੜਾ ਸਾਡੇ ਵਰਗੇ ਨਸ਼ੇੜੀ ਜਿਹੜੇ ਵਿਚਾਰੇ ਕੋਈ ਚੰਗੀ ਡਾਈਟ, ਬਦਾਮ ਬਦੂਮ ਖਾ ਕੇ ਫਿਰ ਤੋਂ ਆਪਣੇ ਸਰੀਰ ਨੂੰ ਰਿਕਵਰ ਕਰ ਸਕਣ ਤੇ ਕੰਮਕਾਰ ਕਰ ਸਕਣ। ਵੀਰੋ, ਨਸ਼ਾ ਜਵਾਨੀਆਂ ਖਾ ਜਾਂਦਾ, ਨਸ਼ਾ ਜ਼ਿੰਦਗੀਆਂ, ਨਸ਼ਾ ਨਸਲਾਂ ਖਾ ਜਾਂਦਾ। ਚੀਨ ਦੀਆਂ ਨਸਲਾਂ ਖਾਧੀਆਂ ਗਈਆਂ ਸੀ। ਇੱਕ ਟਾਈਮ ਇਹੋ ਜਿਹਾ ਆਇਆ ਸੀ ਜਦੋਂ ਚੀਨ ਦੇ ਲੋਕ ਆਪਣਾ ਖੂਨ ਵੇਚ ਕੇ ਨਸ਼ਾ ਕਰਦੇ ਹੁੰਦੇ ਸੀ। ਤੇ ਕਹਿੰਦੇ ਅੱਜ ਜਦੋਂ ਚੀਨ ਦੇ ਲੋਕ ਯਾਦ ਕਰਦੇ ਆ ਨਾ ਉਹਨਾਂ ਦਿਨਾਂ ਨੂੰ ਤੇ ਰੋਂਦੇ ਆ ਵੀ ਯਾਰ ਅਸੀਂ ਕਿਸੇ ਟਾਈਮ ਇੰਨੇ ਨਿਕੰਮੇ ਹੋ ਗਏ ਸੀ। ਤੇ ਘੱਟ ਪੰਜਾਬ 'ਚ ਵੀ ਨਹੀਂ ਹੋਈ, ਘੱਟ ਵੀਰੋ ਪੰਜਾਬ 'ਚ ਨਹੀਂ ਹੋਈ। ਮੁੰਡਿਆਂ ਦਾ ਤਾਂ ਕੀ, ਕੁੜੀਆਂ ਤੱਕ ਨਸ਼ੇ ਦੀਆਂ ਆਦੀ ਹੋ ਗਈਆਂ। ਬੁੱਢੇ ਬਜ਼ੁਰਗ ਯਾਰ, ਬੁੱਢੀ ਉਮਰੇ ਨਸ਼ਾ ਲੈ ਬਹਿੰਦਾ, ਖਤਮ ਹੋ ਜਾਂਦਾ। ਬੁੱਢੇ ਬਜ਼ੁਰਗ ਯਾਰ ਨਸ਼ੇ ਦੇ ਆਦੀ ਹੋਏ ਹੋਏ ਪੰਜਾਬ 'ਚ। ਨਸ਼ੇ ਦਾ ਹੀ ਜਿਵੇਂ ਸਭ ਕੁਝ ਚੱਲ ਗਿਆ ਹੋਵੇ, ਨਸ਼ੇ ਨੇ ਹੀ ਜਿਵੇਂ ਯਾਰ ਬੇੜਾ ਗਰਕ ਕਰਤਾ ਪੰਜਾਬ ਦਾ ਯਾਰ। ਪਰ ਚਲੋ, ਬਹੁਤ ਸਾਲਾਂ ਬਾਅਦ ਕੋਈ ਆਵਾਜ਼ ਤਾਂ ਉੱਠੀ, ਲੋਕਾਂ ਵਿੱਚ ਵੀ ਜਾਗਰਤੀ ਆਈ ਆ, ਲੋਕਾਂ ਨੂੰ ਵੀ ਲੱਗਾ ਯਾਰ ਸਾਡੇ ਨਾਲ ਮਾੜਾ ਹੋਇਆ ਤੇ ਅਸੀਂ ਇਕੱਠੇ ਹੋਈਏ, ਤੇ ਲੋਕਾਂ 'ਚ ਵੀ ਥੋੜ੍ਹੀ ਜਿਹੀ ਅਣਖਿਆਈ ਆ। ਬਾਕੀ ਜਿੱਥੋਂ ਦੇ ਰਖਵਾਲੇ ਹੀ ਨਸ਼ਾ ਵੇਚਦੇ ਹੋਣ ਤੇ ਉੱਥੋਂ ਦੀ ਜਨਤਾ ਦਾ ਕੀ ਹਾਲ ਹੋਊ, ਹੁਣ ਤੁਹਾਨੂੰ ਪਤਾ ਹੀ ਆ, ਇਹ ਕਿਹਨੂੰ ਨਹੀਂ ਪਤਾ। ਐਵੇਂ ਆਪਾਂ ਕਹੀਏ ਵੀ ਆਪਾਂ ਨਾ ਬੋਲੀਏ, ਆਪਾਂ ਨਾ ਕਹੀਏ, ਆਪਾਂ ਮੂੰਹ ਅੱਗੇ ਨਾ ਆਈਏ, ਯਾਰ ਸਭ ਨੂੰ ਪਤਾ ਯਾਰ, ਰੱਬ ਉੱਪਰ ਵੇਂਹਦਾ ਆ। ਤੇ ਬੜਾ ਨਸ਼ੇ ਨੇ ਪੰਜਾਬ ਦਾ ਘਾਣ ਕੀਤਾ। ਖੇਡਾਂ ਦਾ ਨਸ਼ਾ ਪੰਜਾਬ ਦੀਆਂ ਖਾ ਹੀ ਗਿਆ। ਖੇਡਾਂ ਤਾਂ ਖਤਮ ਕਰਤੀਆਂ, ਖਤਮ ਕਰਤੀਆਂ ਖੇਡਾਂ ਪੰਜਾਬ ਦੀਆਂ ਨਸ਼ੇ ਨੇ।
ਤੇ ਤਿੰਨ ਚਾਰ ਨਸਲਾਂ ਪੰਜਾਬ ਦੀਆਂ ਦਾ ਬੇੜਾ ਗਰਕ ਹੋਇਆ ਨਸ਼ੇ ਦੀ ਵਜ੍ਹਾ ਨਾਲ। ਚਲੋ ਕੋਈ ਤਾਂ ਮੰਤਰੀ ਆਇਆ ਜਿਹਨੇ ਵੱਡੀਆਂ ਵੱਡੀਆਂ ਕਰੋੜਾਂ ਦੀਆਂ ਪਾਈਆਂ ਹੋਈਆਂ ਹਰਾਮ ਦੇ ਪੈਸੇ ਦੀਆਂ ਕੋਠੀਆਂ ਢਾਈਆਂ। ਸਾਥ ਦਵੋ ਵੀਰੋ। ਠੀਕ ਆ, ਕੁਛ ਗੱਲਾਂ ਭਗਵੰਤ ਮਾਨ ਕਹਿੰਦੇ ਵੀ ਆਹ ਨਹੀਂ ਉਹ ਨਹੀਂ, ਪਰ ਮੈਨੂੰ ਨਹੀਂ ਲੱਗਦਾ ਭਗਵੰਤ ਮਾਨ ਨੇ ਪੰਜਾਬ ਵਾਸਤੇ ਕੁਝ ਮਾੜਾ ਨਹੀਂ ਕੀਤਾ। ਕਹਿੰਦੇ ਜਿੱਦਣ ਭਗਵੰਤ ਮਾਨ ਜੀ ਆਏ ਸੀ, ਇਹਨਾਂ ਦੀ ਪੰਜ ਸੌ ਕਰੋੜ ਦੀ ਪ੍ਰਾਪਰਟੀ ਹੁਣ ਡੇਢ ਸੌ ਕਰੋੜ ਦੀ ਰਹਿ ਗਈ ਆ। ਬਾਕੀ ਸਭ ਨੇ ਤਾਂ ਬਣਾਈਆਂ ਹੀ ਆ, ਪਰ ਇਹਨਾਂ ਨੇ ਆਪਣੀ ਪ੍ਰਾਪਰਟੀ ਗਵਾਈ ਆ। ਤੇ ਭਾਈ ਸਾਥ ਦਵੋ, ਆਪਾਂ ਦਿਲੋਂ ਸਾਥ ਨਾ ਦਿੰਦੇ ਆ ਯਾਰ। ਸੱਚੀ ਭਗਵੰਤ ਮਾਨ ਜੀ, ਅਗਲੀ ਵਾਰ ਵੀ ਤੁਹਾਨੂੰ ਵੋਟ ਪਾਵਾਂਗੇ। ਤੇ ਵਧੀਆ ਫੈਸਲੇ ਲਵੋ, ਜਿਹੜਾ ਸਰਕਾਰੀ ਸਕੂਲਾਂ ਦਾ ਇਹ ਕਰੋ ਜ਼ਰੂਰ। ਹਰ ਪਿੰਡ ਪਿੰਡ ਦੇ ਮੁੱਢ ਸਟੇਡੀਅਮ ਹੋਵੇ, ਉੱਥੇ ਖੇਡਾਂ ਹੋਣ। ਹਰ ਸਰਪੰਚ ਨੂੰ ਆਰਡਰ ਹੋਵੇ ਵੀ ਹਰ ਸਾਲ ਤੂੰ ਇੱਕ ਮੇਲਾ ਲਾਉਣਾ ਹੀ ਲਾਉਣਾ ਆ, ਤੇ ਚੰਗੇ ਪ੍ਰਾਈਜ਼ ਖੇਡਾਂ ਵਾਲੇ ਨੌਜਵਾਨਾਂ ਨੂੰ ਦਿੱਤੇ ਜਾਣ, ਕਿਉਂਕਿ ਫ੍ਰੀ ਖਾਤੇ ਵਿੱਚ ਨਹੀਂ ਕਿਸੇ ਨੇ ਖੇਡਣਾ। ਚੰਗੇ ਪੈਸੇ ਆਉਣਗੇ, ਲੋਕ ਖੇਡਾਂ ਵੱਲ ਰੁਝਾਨ ਦੇਣਗੇ ਆਪਣਾ। ਤੇ ਸਰਕਾਰ ਵੱਲੋਂ ਵੀ ਹੈਲਪ ਕੀਤੀ ਜਾਵੇ, ਹਰ ਪਿੰਡ ਜਿੰਮ ਖੋਲ੍ਹਿਆ ਜਾਵੇ, ਹਰ ਪਿੰਡ। ਤੀਜ ਦਾ ਤਿਉਹਾਰ ਬਹੁਤ ਜ਼ਰੂਰੀ ਆ। ਤੀਜ ਕਿਸੇ ਟਾਈਮ ਬਹੁਤ ਪਵਿੱਤਰ ਤਿਉਹਾਰ ਹੁੰਦਾ ਸੀ, ਪਰ ਜਿਹੜੇ ਅੰਗਰੇਜ਼ਾਂ ਦੇ ਟੱਟੂ ਰਾਜੇ ਸੀ, ਇਹਨਾਂ ਨੇ ਫਿਰ ਕੁੜੀਆਂ ਉੱਥੋਂ ਲੱਭਣੀਆਂ ਸ਼ੁਰੂ ਕਰਤੀਆਂ ਸੋਹਣੀਆਂ, ਤੇ ਅਠਾਰਾਂ ਸੌ ਸਤਵੰਜਾ ਤੋਂ ਬਾਅਦ ਵਿਹਲੜ ਰਾਜਾ ਨੇ ਪੰਜਾਬ ਦਾ ਬਥੇਰਾ ਬੇੜਾ ਗਰਕ ਕੀਤਾ। ਫਿਰ ਤੀਜ ਦਾ ਬੇੜਾ ਗਰਕ ਹੋ ਗਿਆ। ਫਿਰ ਦੁਬਾਰਾ ਤੋਂ ਤੀਜ ਇੱਕ ਪਵਿੱਤਰਤਾ ਨਾਲ ਚਾਲੂ ਕੀਤਾ ਜਾਵੇ। ਸਾਰੇ ਪੰਜਾਬ ਦੇ ਕੰਮ ਜਿਹੜੇ ਪੁਰਾਣੇ ਸੀ ਉਹ ਸ਼ੁਰੂ ਕੀਤੇ ਜਾਣ। ਪਿੰਡੋਂ ਪਿੰਡ ਵਧੀਆ ਸੋਹਣੇ ਯਾਰ ਫਲਾਂ ਫਰੂਟਾਂ ਦੇ ਬੂਟੇ ਲਾਓ, ਸੱਥ ਦਾ ਨਿਰਮਾਣ ਕਰੋ, ਖੇਡਾਂ ਦਾ ਸਟੇਡੀਅਮ ਇਹ ਸਭ ਯਾਰ ਕਰੋ ਜਿੱਥੇ ਲੋਕਾਂ ਦਾ ਮਨ ਲੱਗੇ। ਖੇਤੀ ਨੂੰ ਥੋੜ੍ਹਾ ਅਪਗ੍ਰੇਡ ਕਰੋ, ਉਹੀ ਚਾਲੀ ਸਾਲ ਪੁਰਾਣੀ ਖੇਤੀ। ਪੰਜਾਬ ਦਾ ਨੌਜਵਾਨ ਇਸ ਮਾਹੌਲ 'ਚ ਨਹੀਂ ਰਹਿਣਾ ਚਾਹੁੰਦਾ, ਸਾਨੂੰ ਮਾਹੌਲ ਬਦਲਣਾ ਪੈਣਾ ਆ। ਖੇਡਾਂ, ਮੇਲੇ, ਛਿੰਝਾਂ, ਜਿੰਮ, ਤੀਜ, ਇਹ ਸਭ ਚੀਜ਼ਾਂ ਸਾਨੂੰ ਆਪਣੀ ਸਟੇਟ ਵਿੱਚ ਕਰਨੀਆਂ ਪੈਣੀਆਂ, ਤਾਂ ਸਾਡੇ ਪੰਜਾਬ ਦਾ ਭਲਾ ਹੋਣਾ। ਵੀਰੋ ਜ਼ਰੂਰ ਕਰੋ, ਕਿਉਂ ਨਹੀਂ ਯਾਰ, ਜੇ ਅਮਰੀਕਾ ਕੈਨੇਡਾ ਨੇ ਆਪਣਾ ਦੇਸ਼ ਐਡਾ ਵਧੀਆ ਬਣਾਇਆ, ਸਾਨੂੰ ਕੀ ਬਿਮਾਰੀ ਪਈ ਆ? ਅਸੀਂ ਵੀ ਆਪਣਾ ਦੇਸ਼ ਵਧੀਆ ਬਣਾਈਏ ਵੀਰੋ। ਚਲੋ ਰਲ ਮਿਲ ਕੇ ਫਿਰ ਤੋਂ ਪੰਜਾਬ ਨੂੰ ਡਿਵੈਲਪ ਕਰੀਏ, ਨਸ਼ਿਆਂ ਦਾ ਵਿਰੋਧ ਕਰੀਏ, ਠੱਗਾਂ ਚੋਰਾਂ ਦਾ ਵਿਰੋਧ ਕਰੀਏ, ਜਿੰਨੇ ਗੰਦ ਬੰਦੇ ਇਹਨਾਂ ਦਾ ਵਿਰੋਧ ਕਰੀਏ, ਚੰਗੇ ਬੰਦਿਆਂ ਦੀ ਸਪੋਰਟ ਕਰੀਏ, ਤਾਂ ਜੋ ਪੰਜਾਬ ਦੀ ਡਿਵੈਲਪਮੈਂਟ ਹੋ ਸਕੇ। ਪੰਜਾਹ ਲੱਖ ਵਿਦੇਸ਼ਾਂ 'ਚ ਲਾਉਣ ਤੋਂ ਯਾਰ ਪੰਜਾਬ 'ਚ ਲਾਓ ਸਾਰੇ, ਦੇਖੋ ਕਿਵੇਂ ਪੰਜਾਬ 'ਚ ਟ੍ਰੇਡ ਵੱਧਦਾ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।